Shri Muktsar Sahib police ਦੀ technical team ਵੱਲੋਂ ਪਬਲਿਕ ਦੇ ਗੁੰਮ ਹੋਏ ਇੱਕ ਸੌ ਦੋ ਮੋਬਾਈਲ ਫੋਨ ਟਰੇਸ ਕੀਤੇ ਗਏ ਅਤੇ SSP Shri muktsar sahib police ਵੱਲੋਂ ਇਹਨਾਂ ਮੋਬਾਈਲਾਂ ਫੋਨਾਂ ਨੂੰ ਅਸਲ ਮਾਲਕਾਂ ਨੂੰ ਸੌਂਪਿਆ ਗਿਆ। ਇਸ ਮੌਕੇ ਮੋਬਾਈਲ ਮਾਲਕਾਂ ਵੱਲੋਂ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਕੀਤਾ ਗਿਆ।
ਸਾਡੇ ਸਾਈਬਰ ਜੋ ਟੀਮ ਹੈਗੀ ਸ਼੍ਰੀ ਮੁਕਤਸਰ ਸਾਹਿਬ ਦੀ, ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ। ਅੱਜ ਅਸੀਂ ਟੋਟਲ ਸੌ ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ, ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ phones ਰਿਟਰਨ ਦਾ ਹੈਗਾ, ਉਹ ਪੰਜ ਸੌ ਨੂੰ ਕ੍ਰਾਸ ਕਰ ਚੁੱਕਿਆ। ਇਹਦੇ ਨਾਲ ਨਾਲ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ C E I R portal ਹੁੰਦਾ ਹੈ, Central Equipment Identity Register Portal। ਜੇਕਰ ਤੁਹਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ, ਤੁਸੀਂ ਇਮੀਡੀਏਟਲੀ ਇਸ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ। ਉਹਦੇ ਨਾਲ ਉਹਦੀ I M E I ਜੋ ਹੈਗੀ ਬਲੌਕ ਹੋ ਜਾਂਦੀ ਹੈ। ਕੋਈ ਔਰ ਉਹਦੇ ਵਿੱਚ ਸਿਮ ਪਾਉਣ ਦੀ ਕੋਸ਼ਿਸ਼ ਕਰਦਾ ਹੈ, ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ, ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚੱਲ ਪਿਆ। ਤੇ ਇੱਕ C E I R portal ਤੇ ਰਜਿਸਟਰ ਕਰੋ, ਦੂਜਾ ਆ ਕੇ ਜੋ ਸਾਡੀ ਟੀਮਸ ਹੈਗੀ ਹੈ, ਟੀਮਸ ਨੂੰ ਦੱਸੋ, ਥਾਣੇ ਦੱਸੋ ਆਪਣੇ, ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਹਾਂ। ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ, ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ, ਹੋਣਾ ਤਾਂ ਕੁਝ ਨਹੀਂ ਹੈਗਾ। ਬਟ ਇਹ ਗੱਲ ਨਹੀਂ ਹੈ। ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ, ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਹਣਾ, ਤੁਸੀਂ ਸਾਨੂੰ ਦਿਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ। ਜਦੋਂ ਤੁਹਾਡਾ ਫੋਨ ਕਹੀਂ ਚਾਲੂ ਹੁੰਦਾ ਹੈ, ਸ਼ੁਰੂ ਹੁੰਦਾ ਹੈ, ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦਿੰਦੇ ਹਾਂ। ਇਸਮੇਂ ਕਈ ਫੋਨ ਇੱਦਾਂ ਦੇ ਵੀ ਸੀਗੇ ਜੋ ਅਸੀਂ ਜੰਮੂ ਐਂਡ ਕਸ਼ਮੀਰ ਤੋਂ ਮੰਗਾਏ ਹੈ, ਜੋ ਅਸੀਂ ਯੂਪੀ ਤੋਂ ਜਾ ਕੇ ਟਰੇਸ ਕਰਕੇ ਲੈ ਕੇ ਆਏ ਹਾਂ। ਤੇ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈਗੀ ਕਿ ਇਸ਼ੂ ਆਉਂਦਾ ਹੈ, ਤੁਸੀਂ ਇਮੀਡੀਏਟਲੀ ਆਪਣੀ ਨੀਅਰੈਸਟ ਪੁਲਿਸ ਸਟੇਸ਼ਨ ਜਾਓ, ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਵਾਪਸ ਆਏ। Thank you.
ਇਹਦਾ ਮੇਰਾ ਨੌਂ ਮਈ ਨੂੰ ਫੋਨ ਗੁਆਚਿਆ ਸੀ ਤੇ ਅੱਜ SSP ਸਾਹਿਬ ਵੱਲੋਂ ਮੈਨੂੰ ਫੋਨ ਵਾਪਸ ਦਿੱਤਾ ਗਿਆ, ਇਹਨਾਂ ਵੱਲੋਂ ਲੱਭਿਆ ਗਿਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਡਾਕਟਰ ਸੰਦੀਪ ਹੈ। ਮੈਂ ਅ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਭੁੰਦੜ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਵਿੱਚ ਸੇਵਾ ਨਿਭਾ ਰਿਹਾ। ਦੋ ਤਿੰਨ ਮਹੀਨੇ ਪਹਿਲਾਂ ਮੇਰਾ ਫੋਨ ਗੁੰਮ ਹੋ ਗਿਆ ਸੀ ਤੇ ਮੈਂ ਇੱਥੇ SSP ਦਫ਼ਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ, ਤਾਂ within two to three months ਮੈਨੂੰ ਇੱਥੋਂ ਕਾਲ ਆਉਂਦੀ ਹੈ ਤੇ ਕਿ ਤੁਹਾਡਾ ਫੋਨ ਲੱਭ ਚੁੱਕਿਆ ਹੈ। ਇਹਦੇ ਲਈ ਮੁਕਤਸਰ ਪੁਲਿਸ ਪ੍ਰਸ਼ਾਸਨ, SSP ਸਰ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ thank you ਹੈ, ਸਲੂਟ ਹੈ ਜੀ ਮੁ- ਮੁਕਤਸਰ ਪੁਲਿਸ ਡਿਪਾਰਟਮੈਂਟ।
ਸਰ, ਮੇਰਾ ਨਾਮ ਹਰਕੀਰਤ ਸਿੰਘ ਸੰਧੂ ਜੀ, ਪਿੰਡ ਮੇਰਾ ਮੋਹਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਅੱਜ ਤੋਂ ਕੁਝ ਦਿਨ ਪਹਿਲਾਂ, ਯਾਨੀ ਸਤਾਰਾਂ ਤਰੀਕ ਨੂੰ ਇਹ ਮੇਰਾ ਫੋਨ ਗਵਾਚਾ ਸੀ ਜੀ। ਵਾਟਰ ਵਰਕਸ ਦੇ ਕਿਸੇ ਕੰਮ ਕਾਰਨ ਇਹ ਡਿੱਗ ਗਿਆ ਜੀ ਤੇ ਅਸੀਂ ਸਾਂਝ ਕੇਂਦਰ ਮ- ਮਲੋਟ ਵਿਖੇ ਦਰਖਾਸਤ ਦਿੱਤੀ ਸੀ। ਉਹਨਾਂ ਨੇ ਫਿਰ ਸਾਨੂੰ SSP ਦਫ਼ਤਰ ਭੇਜਿਆ ਜੀ। SSP ਦਫ਼ਤਰ ਟਰੇਸ ਤੇ ਲੱਗਾ। ਅਸੀਂ SSP ਦਫ਼ਤਰ ਦਾ ਤੇ ਇੱਥੋਂ ਦੇ ਸਾਰੇ ਮੁਲਾਜ਼ਮਾਂ ਦਾ, SSP ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ ਬਾਈ ਦਿਨਾਂ ਦੇ ਵਿੱਚ ਇਹ ਫੋਨ ਲੱਭ ਕੇ ਦਿੱਤਾ ਜੀ। ਸਾਡੇ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। Thank you ਜੀ।